ਅਗਲੀ ਖਬਰ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਅੱਜ ਅਨਾਉਂਸ ਕੀਤਾ ਹੈ ਵੀ US ਤੇ ਚਾਈਨਾ ਦੀ ਜਿਹੜੀ TRADE ਡੀਲ ਆ, ਇਹ ਆਲਮੋਸਟ ਡਨ ਹੈਗੀ ਆ। ਇਹਨਾਂ ਨੇ ਇਹ ਟਰੰਪ ਉਹਨਾਂ ਨੇ ਇਹ ਕਿਹਾ ਵੀ ਜੋ ਲੰਡਨ ਦੇ ਵਿੱਚ ਗੱਲਬਾਤ ਚੱਲ ਰਹੀ ਸੀ ਚਾਈਨਾ ਦੇ ਡੈਲੀਗੇਸ਼ਨ ਦੇ ਨਾਲ ਤੇ USA ਦੇ ਡੈਲੀਗੇਸ਼ਨ ਦੇ ਨਾਲ, ਉੱਥੇ ਇਹ ਐਗਰੀਮੈਂਟ ਹੋ ਚੁੱਕਾ ਹੈਗਾ ਆ। ਤੇ ਕਹਿੰਦੇ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਵੀ ਰੀਜ਼ਨੇਬਲ ਡੀਲ ਹੈਗੀ ਆ। ਚਾਈਨੀਜ਼ ਗੁੱਡ ਦੇ ਉੱਤੇ ਜੋ ਟੈਰਿਫ ਆ ਉਹ 55% ਆ ਤੇ ਅਮਰੀਕਨ ਗੁੱਡਸ ਦੇ ਉੱਤੇ 10% ਹੈਗਾ ਆ। ਸੋ ਇਸ ਤੋਂ ਬਿਨਾ ਜੋ ਰੇਅਰ ਐਲੀਮੈਂਟਸ ਆ ਉਹ ਚਾਈਨਾ ਨੂੰ ਦਿੱਤੇ ਜਾਊਗੇ। ਜਿਹੜੇ ਚਾਈਨੀਜ਼ ਸਟੂਡੈਂਟਸ ਹੈਗੇ ਆ ਉਹ ਅਮਰੀਕਨ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਸਕਣਗੇ। ਇਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਟਰੂਥ ਸੋਸ਼ਲ ਦੇ ਉੱਤੇ ਵੀ ਲਿਖਿਆ ਹੈਗਾ ਵੀ ਰੇਅਰ ਅਰਥ ਮਿਨਰਲਸ ਜੋ ਆ, ਜਿਹੜੀ ਮੋਨੋਪੋਲੀ ਸੀਗੀ ਉਹਨਾਂ ਦੀ ਚਾਈਨਾ ਵਾਲਿਆਂ ਦੀ, ਤੇ ਜਾਂ ਰੇਅਰ ਅਰਥ ਹੈਗੇ ਆ ਉਹ ਸਾਨੂੰ ਵੀ ਦੇ ਸਕਣਗੇ ਤੇ ਹੋਰਨਾਂ ਦੇ ਨਾਲ ਵੀ ਜਿਹੜਾ ਬਿਜ਼ਨਸ ਆ ਕਰ ਸਕਣਗੇ। ਸੋ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਉਹਨਾਂ ਨੇ ਪਹਿਲਾਂ ਇਹ ਕਿਹਾ ਸੀ ਵੀ ਜਿਹੜੇ ਚਾਈਨੀਜ਼ ਸਟੂਡੈਂਟਸ ਆ ਉਹਨਾਂ ਦੇ ਵੀਜ਼ਾ ਰਿਵੋਕ ਕੀਤੇ ਜਾਊਗੇ ਜਿਨ੍ਹਾਂ ਦੇ ਕਨੈਕਸ਼ਨ ਚਾਈਨੀਜ਼ ਕਮਿਊਨਿਸਟ ਪਾਰਟੀ ਦੇ ਨਾਲ ਹੈਗੇ ਆ। ਪਰ ਉਹਦੇ ਰਿਵਰਸ ਦੇ ਵਿੱਚ ਹੁਣ ਟਰੰਪ ਉਹਨਾਂ ਨੇ ਇਹ ਕਿਹਾ ਵੀ ਨਹੀਂ, ਜੋ ਚਾਈਨਾ ਦੇ ਸਟੂਡੈਂਟਸ ਆ ਅਮਰੀਕਾ ਦੇ ਵਿੱਚ ਪੜ੍ਹ ਰਹੇ ਹੈਗੇ ਉਹਨਾਂ ਦੇ ਵੀਜ਼ੇ ਨਹੀਂ ਰਿਵੋਕ ਕੀਤੇ ਜਾਊਗੇ। ਸੋ ਇਹ ਹਜੇ ਬ੍ਰੇਕਿੰਗ ਨਿਊਜ਼ ਹੀ ਆ ਕਿਉਂਕਿ ਅੱਜ ਕੁਝ ਘੰਟੇ ਪਹਿਲਾਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਅਨਾਉਂਸ ਕੀਤਾ ਹੈਗਾ।
ਲੰਡਨ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਗੱਲਬਾਤ ਦੋਨਾਂ ਧਿਰਾਂ ਦੀ ਜਿਹੜੀ ਉਹ ਚੱਲ ਰਹੀ ਆ। ਜਿਹੜੇ ਬੈਸੈਂਟ ਹੈਗੇ ਆ ਉਹ ਉੱਥੇ ਪਹੁੰਚੇ ਹੋਏ ਸੀਗੇ, ਉੱਥੇ ਗੱਲਬਾਤ ਜਿਹੜੀ ਉਹ ਕਰ ਰਹੇ ਆ। ਸਕਾਟ ਬੈਸੈਂਟ ਜਿਹੜੇ ਟ੍ਰੈਜਰੀ ਜਿਹੜੇ ਸਕੱਤਰ ਆ ਉਹ US ਦੇ ਵੱਲੋਂ, ਤੇ ਉਧਰੋਂ ਚਾਈਨਾ ਵੱਲੋਂ ਵੀ ਜਿਹੜੇ ਉਹਨਾਂ ਦੇ ਅਧਿਕਾਰੀ ਜਿਹੜੇ ਉਹ ਪਹੁੰਚੇ ਸੀਗੇ। ਸੋ ਟਰੰਪ ਉਹਨਾਂ ਨੇ ਦਾਅਵਾ ਜਿਹੜਾ ਇਸ ਦੇ ਵਿੱਚ ਕੀਤਾ ਟਰੁੱਥ ਸੋਸ਼ਲ ਦੇ ਉੱਤੇ ਵੀ deal with China is done, subject to final approval with President Xi and me. ਹੁਣ ਇਹ ਆ ਵੀ ਮੰਨਦੇ ਆ ਨਹੀਂ ਮੰਨਦੇ, ਕੌਣ ਕਿਹੜੀ ਗੱਲ ਤੋਂ ਭਗੌੜਾ ਹੋ ਜਾਊਗਾ, ਇਹ ਅਜੇ ਕੋਈ ਕਨਫਰਮ ਨਹੀਂ ਆ। ਟਰੰਪ ਉਹਨਾਂ ਦੀਆਂ ਕਹੀਆਂ ਹੋਈਆਂ ਟ੍ਰੇਡ ਨੂੰ ਲੈ ਕੇ ਗੱਲਾਂ ਦੇ ਉੱਤੇ ਕਿਸੇ ਨੂੰ ਵੀ ਹੁਣ ਕੋਈ ਭਰੋਸਾ ਜਿਹੜਾ ਉਹ ਨਹੀਂ ਰਿਹਾ। ਸਵੇਰੇ ਕੁਛ ਹੁੰਦਾ ਹੈ, ਸ਼ਾਮ ਨੂੰ ਜਿਹੜਾ ਆ ਉਹ ਗੱਲ ਹੋਰ ਹੋ ਜਾਂਦੀ ਹੁੰਦੀ ਆ। ਹੁਣ ਯੂਨੀਵਰਸਿਟੀਜ਼ ਬੇਸਿਕਲੀ ਸਟੂਡੈਂਟਸ ਨੂੰ ਇੱਕ ਹਿਸਾਬ ਦੇ ਨਾਲ ਟੂਲ ਜਿਹੜਾ ਆ ਉਹ ਬਣਾ ਕੇ ਵਰਤਿਆ ਗਿਆ ਟਰੰਪ ਪ੍ਰਸ਼ਾਸਨ ਦੇ ਦੁਆਰਾ ਵੀ ਅਸੀਂ ਉਹਨਾਂ ਦੇ ਵੀਜ਼ੇ ਜਿਹੜੇ ਉਹ ਰੱਦ ਕਰਾਂਗੇ ਤੇ ਤਾਂ ਉਹਦੇ ਬਦਲੇ ਫਿਰ ਤੁਹਾਨੂੰ ਜਿਹੜਾ ਆ ਉਹ ਉਸ ਚੀਜ਼ ਨੂੰ ਮਨਵਾਇਆ ਜਾਵੇ। ਕੀ ਅਮਰੀਕਾ ਦੇ ਵਿੱਚ ਇਹ ਗੱਲਾਂ ਜਿਹੜੀਆਂ ਹੁਣ ਜਾਇਜ਼ ਜਿਹੜੀਆਂ ਹੋਣਗੀਆਂ? ਆਪਾਂ ਇਹ ਇੱਕ ਹਿਸਾਬ ਦੇ ਨਾਲ ਜਿਹੜੀ ਥਰਡ ਵਰਲਡ ਕੰਟਰੀ ਦੀਆਂ ਜਿਹੜੀਆਂ ਪੋਲਿਟਿਕਸ ਆ ਉਸ ਦੇ ਉੱਤੇ ਜਿਹੜੇ ਇੱਕ ਹਿਸਾਬ ਨਾਲ ਉਤਰੇ ਆਏ ਆ। ਸੋ ਡਿਊ ਪ੍ਰੋਸੈਸ ਜਾਂ ਪ੍ਰੋਸੈਸ ਪ੍ਰੋਸੀਜਰਸ ਦਾ ਕੋਈ ਮਤਲਬ ਰਹਿ ਜਾਊਗਾ ਜਾਂ ਨਹੀਂ, ਇਹ ਹੁਣ ਲੋਕਾਂ ਦੇ ਮਨਾਂ 'ਚ ਸਵਾਲ ਆ। ਸੋ 55% ਟੈਰਿਫ ਕਹਿੰਦੇ ਆ ਸਾਨੂੰ ਜਿਹੜੇ ਉਹ ਮਿਲਨੇ ਆ, ਯਾਨੀ ਕਿ ਚਾਈਨਾ ਜਿਹੜਾ ਸਮਾਨ ਆਊਗਾ ਉੱਤੇ 55% ਟੈਰਿਫ ਤੇ China is getting 10%, America ਦੇ ਸਮਾਨ ਦੇ ਉੱਤੇ 10% ਜਿਹੜਾ ਟੈਰਿਫ ਜਿਹੜਾ ਉਹ ਲੱਗਣ ਜਾ ਰਿਹਾ ਆ। ਸੋ ਰੇਅਰ ਜਿਹੜੀਆਂ ਮੈਗਨੇਟਸ ਦਾ ਜਿੱਦਾਂ ਤੁਸੀਂ ਦੱਸਿਆ ਜਾਂ ਰੇਅਰ ਅਰਥ ਐਲੀਮੈਂਟਸ ਆ, ਮਿਨਰਲਸ ਆ, ਉਸ ਦੇ ਉੱਤੇ ਜਿਹੜਾ ਇਸ ਟਾਈਮ ਜ਼ੋਰ ਲੱਗਾ ਪਿਆ ਹੈਗਾ ਆ। ਸੋ ਇਸ ਦੇ ਵਿੱਚ ਕੀ ਹੁੰਦਾ ਆ, ਅਜੇ ਇਹਨਾਂ ਨੇ ਕਿਹਾ ਆ ਵੀ ਸਾਡੇ ਦੋਨਾਂ ਵੱਲੋਂ ਇਸ ਦੇ ਉੱਤੇ ਸਿਆਹੀ ਜਿਹੜੀ ਉਹ ਲੱਗਣੀ ਬਾਕੀ ਆ। ਲਾ ਦੇਣਗੇ ਜਾਂ ਨਹੀਂ ਲਾ ਦੇਣਗੇ, ਜਾਂ ਇਹ ਪੋਸਟ ਕਰਨ ਦਾ ਕੀ ਮਤਲਬ ਆ ਵੀ ਦੋਨੋਂ ਜਾਣੇ ਹੁਣ ਮੰਨ ਗਏ ਆ, ਇਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਆਪਾਂ ਨੂੰ ਜਿਹੜਾ ਉਹ ਪਤਾ ਲੱਗੂਗਾ। ਕੱਲ ਸ਼ਾਮ ਦੀ ਇਹ ਖਬਰ ਸੀਗੀ ਹਰਜੋਤ ਸਿੰਘ ਜੀ ਵੀ ਜਿਹੜੇ ਫਰੇਮਵਰਕ ਦੇ ਉੱਤੇ, ਢਾਂਚੇ ਦੇ ਉੱਤੇ ਦੋਨਾਂ ਮੁਲਕਾਂ ਦੀ ਜਿਹੜੀ ਸਹਿਮਤੀ ਆ ਉਹ ਬਣ ਗਈ ਆ, ਪਰ ਅੱਜ ਸਵੇਰੇ ਹੁਣ ਜਦੋਂ ਆਪਾਂ ਉੱਠੇ ਆ ਤਾਂ ਉਦੋਂ ਟਰੰਪ ਹੁਣਾਂ ਨੇ ਕਨਫਰਮ ਕਰ ਦਿੱਤਾ ਹੈ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਵੀ ਡੀਲ ਜਿਹੜੀ ਹੈ ਚਾਈਨਾ ਦੇ ਨਾਲ ਡਨ ਹੋ ਚੁੱਕੀ ਆ। ਇਸ ਦਾ ਅਸਰ ਮਾਰਕੀਟ ਦੇ ਉੱਤੇ ਕਿੱਦਾਂ ਦਾ ਜਿਹੜਾ ਉਹ ਰਹੂਗਾ, ਇਹ ਦੇਖਣ ਵਾਲੀ ਗੱਲ ਆ। ਹਾਲ ਦੀ ਘੜੀ ਜਦੋਂ ਆਪਾਂ ਹੁਣ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕੱਲ ਦੇ ਮੁਕਾਬਲੇ ਡਾਓ ਜੋਨ 125 ਪੁਆਇੰਟ, 127 ਪੁਆਇੰਟ ਹਾਲ ਦੀ ਘੜੀ ਉੱਤੇ ਚੱਲ ਰਿਹਾ ਹੈ ਤੇ ਜਿਹੜੇ ਦਿਨ ਦੀ ਕਲੋਜ਼ਿੰਗ ਹੋਣ ਦੇ ਵਿੱਚ ਅਜੇ ਕੁਝ ਘੰਟੇ ਬਾਕੀ ਨੇ।